ਸੂਹੀ ਮਹੱਲਾ ਪਹਿਲਾ, ਸੂਹੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਸੱਤ ਸੌ ਉਨੱਤੀ ਤੇ ਸੁਭਾਏਮਾਨ ਬਖਸ਼ਿਸ਼ ਕਰਦੇ ਹਨ। ਜਿਨ ਕੋ ਭਾਂਡੈ ਭਾਉ ਤਿਨਾ ਸਵਾਰਸੀ। ਸਾਹਿਬ ਕਹਿੰਦੇ ਜਿਨ੍ਹਾਂ ਦੇ ਸਰੀਰ ਰੂਪੀ ਭਾਂਡਿਆਂ ਦੇ ਅੰਦਰ ਪਿਆਰ ਹੈ ਨਾ ਪਰਮਾਤਮਾ ਪ੍ਰਤੀ, ਪਰਮਾਤਮਾ ਵੀ ਉਹਨਾਂ ਦੇ ਸਰੀਰ ਰੂਪੀ ਭਾਂਡਿਆਂ ਨੂੰ ਸਵਾਰਦਾ ਹੈ। ਸੁਖੀ ਕਰੈ ਪਸਾਉ ਦੁੱਖ ਵਿਸਾਰਸੀ। ਸਰੀਰ ਰੂਪੀ ਭਾਂਡਿਆਂ ਦੇ ਵਿੱਚ ਜਿਹੜਾ ਮਨ ਹੈ ਉਹਨੂੰ ਸੁਖੀ ਕਰ ਦਿੰਦਾ ਹੈ ਅਤੇ ਵਿਕਾਰਾਂ ਦਾ ਦੁੱਖ ਦੂਰ ਕਰ ਦਿੰਦਾ ਹੈ। ਸੰਸਾ ਮੂਲੇ ਨਾਹਿ ਸਰ ਪਰਤਾਰਸੀ। ਇੱਕ ਰੰਚਕ ਮਾਤਰ ਵੀ ਉਹਨਾਂ ਦੇ ਮਨਾਂ ਦੇ ਵਿੱਚ ਸੰਸਾ ਭਾਵ ਸ਼ੰਕਾ ਨਹੀਂ ਰਹਿ ਜਾਂਦਾ, ਕਿਉਂਕਿ ਉਹਨਾਂ ਨੂੰ ਪਰਮਾਤਮਾ ਤਾਰਨ ਵਾਲਾ ਹੈ। ਤਿਨਾ ਮਿਲਿਆ ਗੁਰ ਆਏ ਜਿਨ ਕੋ ਲਿਖਿਆ। ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਉਦਮ ਕੀਤਾ ਉਹਨਾਂ ਨੂੰ ਗੁਰੂ ਮਿਲ ਗਿਆ। ਅੰਮ੍ਰਿਤ ਹਰ ਕਾ ਨਾਉ ਦੇਵੈ ਦੀਖਿਆ। ਗੁਰੂ ਦੇ ਰਾਹੀਂ ਅੰਮ੍ਰਿਤ ਰੂਪੀ ਨਾਮ ਜਿਹੜਾ ਮ੍ਰਿਤੂ ਤੋਂ ਰਹਿਤ ਹੈ, ਉਹ ਭਿਖਿਆ ਦੇ ਵਿੱਚ, ਦੀਖਿਆ ਦੇ ਵਿੱਚ ਭਿਖਾਰੀ ਬਣ ਕੇ ਮਿਲਦਾ ਹੈ। ਚਾਲੈ ਸਤਿਗੁਰ ਭਾਏ ਭਵੈ ਨ ਭਿਖਿਆ। ਗੁਰੂ ਦੇ ਸਤਿਗੁਰ ਦੇ ਰਾਹੀਂ ਜਿਨ੍ਹਾਂ ਨੇ ਆਪਣਾ ਜੀਵਨ ਬਤੀਤ ਕੀਤਾ ਹੈ ਉਹਨਾਂ ਨੂੰ ਹੀ ਇਹ ਨਾਮ ਦੀ ਦਾਤ ਮਿਲੀ ਹੈ। ਜਾਂ ਕੋ ਮਹਿਲ ਹਜੂਰ ਦੂਜੈ ਨਿਮੈ ਕਿਸ। ਉਹ ਪਰਮਾਤਮਾ ਦੇ ਦਰ ਦੇ ਉੱਤੇ ਸੁਭਾਇਮਾਨ ਹੋ ਗਏ, ਉਹਨਾਂ ਨੂੰ ਇੱਕ ਦਰ ਦਾ ਭਰੋਸਾ ਮਿਲ ਗਿਆ, ਉਹ ਪਰਮਾਤਮਾ ਦਾ ਘਰ ਮਿਲ ਗਿਆ। ਉਹ ਫਿਰ ਦੂਸਰੇ ਦੇ ਦਰਵਾਜ਼ੇ ਜਾ ਕੇ ਖੜਕਾਉਂਦੇ ਨਹੀਂ। ਦਰ ਦਰਬਾਣੀ ਨਾਹਿ ਮੂਲੇ ਪੁੱਛ ਤਿਸ। ਉਹ ਫਿਰ ਥਾਂ ਥਾਂ 'ਤੇ ਜਾ ਕੇ ਭਟਕਦੇ ਨਹੀਂ। ਛੂਟੈ ਤਾਂ ਕੈ ਬੋਲ ਸਾਹਿਬ ਨਦਰ ਜਿਸ। ਜਿਨ੍ਹਾਂ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਉਹ ਪਰਮਾਤਮਾ ਦੇ ਬੋਲਾਂ ਦੇ ਉੱਤੇ ਯਕੀਨ ਰੱਖਦੇ ਹਨ। ਘੱਲੇ ਆਣੇ ਆਪ ਜਿਸ ਨਾਹੀ ਦੂਜਾ ਮਤੈ ਕੋਇ। ਪਰਮਾਤਮਾ ਨੂੰ ਹੀ ਸਾਰਾ ਕੁਛ ਮੰਨਦੇ ਹਨ ਅਤੇ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਜੀਵਨ ਬਤੀਤ ਕਰਦੇ ਹਨ ਅਤੇ ਪਰਮਾਤਮਾ ਦੀ ਹੀ ਮੱਤ ਧਾਰਨ ਕਰਦੇ ਹਨ। ਢਾਏ ਉਸਾਰੇ ਸਾਹ ਜਾਣੈ ਸਭ ਸੋਏ। ਕਿਉਂਕਿ ਪਰਮਾਤਮਾ ਦੇ ਵਿੱਚ ਹੀ ਤਾਕਤ ਹੈ ਮਨੁੱਖ ਨੂੰ ਜਨਮ ਦੇਣ ਦੀ ਅਤੇ ਮੌਤ ਦੇਣ ਦੀ। ਨਾਉ ਨਾਨਕ ਬਖਸ਼ੀਸ਼ ਨਦਰੀ ਕਰਮ ਹੋਏ। ਦਾਸ ਨਾਨਕ ਆਖਦਾ ਹੈ ਮੇਰੇ ਉੱਤੇ ਪਰਮਾਤਮਾ ਦੀ ਬਖਸ਼ਿਸ਼ ਹੋਈ, ਨਜ਼ਰ ਮਿਹਰ ਦੀ ਕੀਤੀ ਅਤੇ ਮੇਰੇ ਕਰਮਾਂ ਦੇ ਵਿੱਚ ਪਰਮਾਤਮਾ ਦਾ ਨਾਮ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।